ਪੰਜਾਬ ਪ੍ਰੈਸ ਕਲੱਬ ਦਾ ਸਾਲਾਨਾ ਸਮਾਗਮ ਉਨੱਤੀ ਨਵੰਬਰ ਨੂੰ ਜਲੰਧਰ ਵਿੱਚ ਕਰਾਇਆ ਗਿਆ, ਜਿਸ ਦੀ ਪ੍ਰਧਾਨਗੀ ਕਰਦੇ ਹੋਏ ਪੰਜਾਬ ਪ੍ਰੈਸ ਕਲੱਬ ਦੇ ਪ੍ਰਧਾਨ ਸਤਨਾਮ ਸਿੰਘ ਮਾਣਕ ਵੱਲੋਂ ਪ੍ਰੈਸ ਕਲੱਬ ਦੇ ਕੰਮਕਾਜ ਸੰਬੰਧੀ ਰਿਪੋਰਟ ਪੇਸ਼ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਪੰਜਾਬ ਪ੍ਰੈਸ ਕਲੱਬ ਦੀ ਗਵਰਨਿੰਗ ਕੌਂਸਲ ਵੱਲੋਂ ਪਿਛਲੇ ਤਿੰਨ ਸਾਲਾਂ ਦੇ ਕਾਰਜਕਾਲ ਵਿੱਚ ਪ੍ਰੈਸ ਕਲੱਬ ਦੀ ਇਮਾਰਤ ਦੇ ਕਰਵਾਏ ਗਏ ਨਵੀਨੀਕਰਨ ਦਾ ਵਿਸਤਾਰ ਵਿੱਚ ਵੇਰਵਾ ਦਿੱਤਾ ਅਤੇ ਪੱਤਰਕਾਰਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ, ਚੁਣੌਤੀਆਂ ਦਾ ਵੀ ਜ਼ਿਕਰ ਕੀਤਾ, ਜਿਸ ਦੇ ਨਾਲ ਨਾਲ ਵੱਖ-ਵੱਖ ਅਦਾਰਿਆਂ ਤੋਂ ਆਏ ਪੱਤਰਕਾਰਾਂ ਨੇ ਮੀਡੀਆ ਉੱਪਰ ਵੱਧ ਰਹੇ ਸਰਕਾਰੀ ਅਤੇ ਗੈਰ ਸਰਕਾਰੀ ਦਬਾਅ ਉੱਤੇ ਚਿੰਤਾ ਜਤਾਈ। ਮੀਡੀਆ ਨੂੰ ਅੱਜ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਉੱਪਰ ਚਰਚਾ ਕੀਤੀ ਗਈ। ਇਸ ਦੇ ਨਾਲ ਨਾਲ ਪੱਤਰਕਾਰਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ।
ਪ੍ਰੈਸ ਕਲੱਬ ਜਿਹੜਾ ਉੱਥੇ ਕੰਮ ਕਰ ਰਿਹਾ, ਮੈਂ ਮਾਣਕ ਸਾਹਿਬ ਦੱਸਣਾ ਚਾਹੁੰਦਾ ਕਿ ਉੱਥੇ ਜਿਹੜਾ ਪ੍ਰੈਸ ਕਲੱਬ ਕੰਮ ਕਰ ਰਿਹਾ ਨਾ, ਉਹ ਗੌਰਮੈਂਟ ਦੇ ਅੰਡਰ ਕੰਮ ਕਰ ਰਿਹਾ। ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਦਾ ਪੰਜਾਹ ਹਜ਼ਾਰ ਦਾ ਖਰਚਾ ਆਉਂਦਾ ਹੈ। ਉਹ ਬਾਹਰ ਹੀ ਸਾਰਾ ਕੁਝ ਤਿਆਰ ਕਰਕੇ ਅੰਦਰ ਪ੍ਰੈਸ ਕਾਨਫਰੰਸ ਹੁੰਦੀ ਹੈ ਉਹਨਾਂ ਦੀ, ਨਾ ਕਿ ਪੰਜ ਦਸ ਹਜ਼ਾਰ ਦੇ ਵਿੱਚ ਹੋ ਜਾਵੇ। ਦੂਸਰਾ, ਤੁਸੀਂ ਇੱਕ ਗੱਲ ਕਹੀ ਹੈ ਕਿ ਦੋ ਸੌ ਰੁਪਈਆ ਅਸੀਂ ਪੱਤਰਕਾਰਾਂ ਦੇ ਉੱਤੇ ਵਧਾ ਦਿੱਤਾ ਜਾਵੇ ਫੀਸ ਤੇ। ਤੁਸੀਂ ਪੰਜ ਸੌ ਵਧਾਓ, ਸਹੂਲਤਾਂ ਸਾਨੂੰ ਉਸ ਤੋਂ ਜ਼ਿਆਦਾ ਦਿਓ। ਜੋ ਸਾਨੂੰ ਸਹੂਲਤਾਂ ਦੇ ਰਹੇ ਹੋ, ਜੋ ਫੂਡ ਦੇ ਰਹੇ ਹੋ ਪੱਤਰਕਾਰਾਂ ਨੂੰ, ਉਹ ਨਹੀਂ ਖਾਣ ਯੋਗ ਹੈਗਾ। ਤੁਸੀਂ ਜਦੋਂ ਆਉਂਦੇ ਹੋ, ਤੁਹਾਡੀ ਗੋਸ਼ਟੀ ਹੁੰਦੀ ਹੈ, ਫੂਡ ਵੈਰੀ ਗੁੱਡ, ਬਹੁਤ ਅੱਛਾ। ਜਦੋਂ ਪ੍ਰੈਸ ਕਾਨਫਰੰਸ ਹੁੰਦੀ, ਉਹਦੇ ਵਿੱਚ ਕਦੀ ਅਚਾਨਕ ਚੈਕਿੰਗ ਕਰੋ, ਤੁਹਾਨੂੰ ਪਤਾ ਲੱਗਿਆ ਫੂਡ ਕੀ ਹੈ। ਮੈਂ ਨਹੀਂ ਕਹਿੰਦਾ, ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਇਹਦਾ ਠੇਕਾ ਬੇਸ਼ੱਕ ਬਾਹਰ ਦੇ ਦਿੱਤਾ ਜਾਵੇ ਤਾਂ ਜੋ ਸਿਹਤ ਦਾ ਧਿਆਨ ਰੱਖਿਆ ਜਾਵੇ। ਤੀਸਰੀ ਗੱਲ, ਸਾਡੇ ਪ੍ਰਧਾਨ ਜੀ ਨੇ ਕਹੀ, ਸੁਰਿੰਦਰ ਜੀ ਨੇ, ਸਾਡੇ ਰੁਦਰਾ ਜੀ ਨੇ ਬਹੁਤ ਵਧੀਆ ਕਹੀ ਕਿ ਪੱਤਰਕਾਰਾਂ ਦੇ ਨਾਲ ਹਮੇਸ਼ਾ ਹੀ ਧੱਕਾ ਹੋਇਆ, ਸਰਕਾਰਾਂ ਵੀ ਕਰਦੀਆਂ ਆਉਂਦੀਆਂ ਪਈਆਂ ਤੇ ਬਾਕੀ ਲੋਕ ਵੀ ਕਰਦੇ ਨੇ, ਕਿਉਂਕਿ ਵੱਡੀਆਂ ਅਖਬਾਰਾਂ ਦਾ ਦਾਇਰਾ ਵੱਡਾ ਵਾ, ਇਹ ਇਕੱਲੇ ਹੁੰਦੇ ਆ, ਸਾਰੀਆਂ ਅਖਬਾਰਾਂ ਦੇ ਵਿੱਚੋਂ ਕੱਢੇ ਹੋਏ ਆ, ਆਪਣੇ ਆਪ 'ਚ ਸਟੈਂਡ ਹੋਣਾ ਚਾਹੁੰਦੇ ਆ। ਸਟੈਂਡ ਕਈ ਹੋ ਵੀ ਚੁੱਕੇ ਆ, ਕਈ ਹੁੰਦੇ ਪਏ ਆ। ਬਲੈਕਮੇਲਿੰਗ ਹਰ ਥਾਂ ਤੇ ਹੈਗੀ ਹੈ। ਜਿਹੜਾ ਫੜਿਆ ਜਾਵੇ ਉਹ ਬਲੈਕਮੇਲ ਹੈ, ਜਿਹੜਾ ਨਾ ਫੜਿਆ ਜਾਵੇ ਉਹ ਬਲੈਕਮੇਲ ਨਹੀਂ ਹੈ। ਇਹਦੇ ਕਰਕੇ ਜਿਹੜੀ ਬਦਨਾਮੀ ਦਾ ਦਾਗ ਹੈ, ਇੱਕ ਕਰਕੇ ਸਾਰਿਆਂ ਤੇ ਲੱਗਦੇ ਆ, ਇਕੱਲੇ ਇੱਕ ਤੇ ਨਹੀਂ ਆਉਂਦਾ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਲਿਆਂਦਾ ਜਾਵੇ ਤੇ ਜਿਹੜੀਆਂ ਔਂਕੜਾਂ ਆਉਣੀਆਂ, ਉਹ ਅੱਗੇ ਵੀ ਆਉਂਦੀਆਂ ਰਹਿਣੀਆਂ ਤੇ ਹੁਣ ਵੀ ਆਉਣਗੀਆਂ, ਕਿਉਂਕਿ ਇਹ ਜਿਹੜੀਆਂ ਮੀਟਿੰਗਾਂ ਵਾ, ਇਹ ਸਿਰਫ ਕਿਤਾਬੀ ਰਹਿ ਜਾਂਦੀਆਂ, ਅੱਗੇ ਕਾਰਵਾਈ ਨਹੀਂ ਹੁੰਦੀ। ਤਿੰਨ ਸਾਲ ਪਹਿਲਾਂ ਵੀ ਇਹੀ ਮੁੱਦੇ ਸੀਗੇ, ਅੱਜ ਵੀ ਉਹੀ ਮੁੱਦੇ ਆ। ਬਾਕੀ ਇਹ ਵਾ, ਸਾਡੇ ਪ੍ਰਧਾਨ ਸਾਹਿਬ ਸਹੀ ਹੈ, ਟੀਮ ਵੀ ਸਹੀ ਹੈ, ਚੋਣਾਂ ਦੀ ਵੈਸੇ ਲੋੜ ਨਹੀਂ ਹੈ।
ਰਹੀ ਗੱਲ ਮੇਰੇ ਭਰਾ ਸੰਦੀਪ ਸਾਈ ਨੇ ਜਿਹੜੀ ਚੱਕੀ ਹੈ, ਬਹੁਤ ਬਹੁਤ ਧੰਨਵਾਦ। ਮੈਂ ਸ਼ਾਇਦ ਇਹ ਗੱਲ ਚੱਕਣਾ ਨਹੀਂ ਸੀ ਚਾਹੁੰਦਾ, ਪਰ ਚਲੋ ਉਹਨਾਂ ਨੇ ਕੀਤੀ ਹੈ, ਜ਼ਰੂਰੀ, ਬਹੁਤ ਵਧੀਆ। ਸਾਥੀ ਜੀ, ਜੇ ਮੈਂ ਕਿਸੇ ਸੰਵਿਧਾਨਿਕ ਪੋਸਟ ਤੇ ਹੈਗਾ ਤੇ ਮੈਂ ਕੁਝ ਪੱਤਰਕਾਰ ਸਾਥੀ ਜਿਹੜੇ ਮੇਰੇ ਨਾਲ ਜੁੜੇ ਨੇ, ਮੈਨੂੰ ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਣਾ ਪੈਂਦਾ ਹੈ। ਔਰ ਇਹ ਜ਼ਰੂਰੀ ਨਹੀਂ ਕਿ ਮੈਂ ਜੇ ਪ੍ਰੈਸ ਕਲੱਬ ਦੇ ਵਿੱਚ ਉਹ ਬੰਦੇ ਵੀ ਬਹਿੰਦੇ ਨੇ ਜਿਹੜੇ ਮੈਂਬਰ ਨਹੀਂ, ਪ੍ਰੈਸ ਕਲੱਬ ਹਰ ਇੱਕ ਬੰਦੇ ਲਈ ਖੁੱਲ੍ਹਾ। ਜੇ ਨੋਨ ਮੈਂਬਰ ਮੇਰੇ ਕੋਲ ਆ ਕੇ ਆਰਟੀਆਈ ਦੀ ਜਿੱਥੋਂ ਤੱਕ ਗੱਲ ਹੈ, ਉਹ ਜਿਨ੍ਹਾਂ ਜਿਨ੍ਹਾਂ ਨੇ ਪਾਈਆਂ ਉਹਨਾਂ ਨੇ ਆਪਣੇ ਸਾਈਨ ਕੀਤੇ, ਆਪਣੇ ਆਈਡੀ ਪ੍ਰੂਫ ਲਗਾਏ, ਔਰ ਜਿਨ੍ਹਾਂ ਨੂੰ ਮਜਬੂਰ ਕੀਤਾ ਗਿਆ ਉਹਨਾਂ ਨੂੰ ਵੀ ਜ਼ਰੂਰ ਨਹੀਂ ਪਾਉਣੀਆਂ ਚਾਹੀਦੀਆਂ ਆਰਟੀਆਈ। ਜੇ ਕੋਈ ਹੈਗਾ, ਜੇ ਕੋਈ ਸਾਥੀ ਹੈ ਕਹਿੰਦਾ ਕਿ ਮੈਂ ਆਰਟੀਆਈਆਂ ਮਜਬੂਰੀ ਨਾਲ ਪਵਾਈਆਂ ਗਈਆਂ, ਤਾਂ ਉਹਨਾਂ ਨੂੰ ਨਹੀਂ ਪਾਉਣੀ ਚਾਹੀਦੀਆਂ। ਠੀਕ ਹੈ, ਮੇਰੇ ਕੋਲ ਸਾਥੀ ਆਏ, ਮੈਂ ਉਹਨਾਂ ਦੀਆਂ ਭਾਵਨਾ ਦੀ ਕਦਰ ਕੀਤੀ। ਗੱਲ ਗਿਫਟ ਦੀ ਨਹੀਂ ਸੀ, ਗਿਫਟ ਇੱਕ ਮੁੱਦਾ ਸੀ ਜਿਹੜਾ ਸਾਨੂੰ ਉਸ ਟਾਈਮ ਮੌਕੇ ਤੇ ਮਿਲਿਆ, ਔਰ ਉਹਦੇ ਆਧਾਰ ਤੇ ਜੋ ਭ੍ਰਸ਼ਟਾਚਾਰ ਡੀਪੀਆਰਓ ਦੇ ਦਫ਼ਤਰ ਦੇ ਵਿੱਚ ਚੱਲ ਰਿਹਾ ਪਿਛਲੇ ਕਈ ਸਾਲਾਂ ਤੋਂ, ਸਾਨੂੰ ਵੀ ਪਤਾ ਹੈ, ਬਹੁਤ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਕਿਹੜਾ ਅਫਸਰ ਕਿਹੜੇ ਪੱਤਰਕਾਰਾਂ ਨਾਲ ਮਿਲ ਕੇ ਉੱਥੇ ਘਪਲੇ ਕਰਾ ਰਿਹਾ, ਕਿਹਨਾਂ ਨੂੰ ਐਡ ਕਿੱਦਾਂ ਦਿੱਤੀ ਜਾ ਰਹੀ, ਕਿੱਦਾਂ ਨਕਲੀ ਚੈਨਲ ਬਣਾਏ ਜਾ ਰਹੇ ਨੇ, ਕਿੱਦਾਂ ਕਿਸੇ ਦੇ ਖਾਤਿਆਂ 'ਚ ਪੈਸੇ ਪਾਏ ਜਾ ਰਹੇ ਨੇ। ਸਾਰਾ ਕੁਝ ਪਤਾ ਸੀ, ਪਰ ਅਸੀਂ ਇਹ ਮੁੱਦੇ ਨੂੰ ਨਹੀਂ ਚੱਕਿਆ। ਪਰ ਜਦੋਂ ਪੱਤਰਕਾਰਾਂ ਨੇ ਆ ਕੇ ਕਿਹਾ ਕਿ ਇੰਨੇ ਨੇ ਵੀਹ ਵੀਹ ਸਾਲਾਂ ਤੋਂ ਅਸੀਂ ਪੱਤਰਕਾਰ ਹਾਂ, ਪਰ ਅੱਜ ਸਾਨੂੰ ਇੱਕ ਸਿਰਫ ਗਿਫਟ ਦੀ ਗੱਲ ਨਹੀਂ, ਗਿਫਟ ਵੀ ਮੈਂ ਬਾਰ-ਬਾਰ ਕਹਿ ਰਿਹਾ, ਗਿਫਟ ਇੱਕ ਮੁੱਦਾ ਬਣਾਇਆ ਗਿਆ। ਗਿਫਟ ਨਾ ਦੇਣਾ ਦੇਣਾ ਸਰਕਾਰ ਦੀ ਮਰਜ਼ੀ। ਅਸੀਂ ਉਹਦੇ ਐਪਲੀਕੇਸ਼ਨ ਦੇ ਵਿੱਚ ਲਿਖਿਆ ਕਿ ਗਿਫਟ ਦੇਵੇ ਨਾ ਦੇਵੇ ਉਹ ਸਰਕਾਰ ਦੀ ਮਰਜ਼ੀ ਹੈ, ਪਰ ਪਾਰਸ਼ੈਲਿਟੀ ਕਰੇਗੀ ਸਰਕਾਰ, ਚਾਹੇ ਉਹ ਇੱਕ ਗਿਫਟ ਲਈ ਕਰੇ, ਚਾਹੇ ਉਹ ਐਡ ਲਈ ਕਰੇ, ਚਾਹੇ ਉਹ ਕਿਸੇ ਮੁੱਦੇ ਤੇ ਵੀ ਕਰੇ। ਮੈਂ ਪੱਤਰਕਾਰ ਹੋਣ ਦੇ ਨਾਤੇ, ਮੈਂ ਪ੍ਰੈਸ ਕਲੱਬ ਦਾ ਮੈਂਬਰ ਵੀ ਨਾ ਹੋਵਾਂ, ਮੈਂ ਤਾਂ ਵੀ ਖੜਾ ਪੱਤਰਕਾਰਾਂ ਦੇ ਨਾਲ। ਮੈਂ ਆਪਣੇ ਲਈ ਗਿਫਟ ਨਹੀਂ ਮੰਗਾਂਗਾ, ਪਰ ਮੈਂ ਆਪਣੇ ਪੱਤਰਕਾਰਾਂ ਲਈ ਗਿਫਟ ਜ਼ਰੂਰ ਮੰਗਾਂਗਾ। ਔਰ ਜਿੱਥੇ ਖੜਾ ਹੋਣਾ ਪਿਆ, ਮੈਨੂੰ ਧਰਨਾ ਲਾਉਣਾ ਪਿਆ, ਮੈਂ ਧਰਨੇ ਵੀ ਲਾਉਂਗਾ, ਆਰਟੀਆਈ ਵੀ ਪਾਉਂਗਾ। ਮੈਂ ਸਰਕਾਰ ਤੋਂ ਨਹੀਂ ਡਰਦਾ, ਨਾ ਮੈਂ ਸਰਕਾਰ ਤੋਂ ਕੁਝ ਲੈਣਾ। ਮੇਰੀ ਸਰਕਾਰ ਜਿਹੜੀ ਏ ਮੇਰੀ ਅਖਬਾਰ ਹੈ, ਜਿੱਦ ਤੱਕ ਮੇਰੀ ਅਖਬਾਰ ਮੇਰੇ ਤੇ ਯਕੀਨ ਕਰਦੀ ਏ, ਮੈਂ ਆਪਣੇ ਪੱਤਰਕਾਰਾਂ ਦੇ ਨਾਲ ਖੜਾ ਰਹਾਂਗਾ। ਮੇਰੇ ਬਹੁਤ ਸਾਰੇ ਸਾਥੀ ਏ ਜਿਨ੍ਹਾਂ ਦੇ ਨਾਲ ਨਜਾਇਜ਼ ਹੋਈਆਂ, ਪਰ ਮੈਂ ਉਹਦੇ ਲਈ ਕੋਈ ਜ਼ਰੂਰੀ ਨਹੀਂ ਕਿ ਮੈਂ ਇਸ਼ਤਿਹਾਰ ਕੱਢਾਂ ਵੀ ਮੈਂ ਇਹਦੀ ਮਦਦ ਕੀਤੀ, ਮੈਂ ਉਹਦੀ ਮਦਦ ਕੀਤੀ। ਮੈਂ ਉਹਨਾਂ ਦੇ ਨਾਲ ਖੜਾ ਰਿਹਾ। ਕੋਈ ਕਵੇ ਵੀ ਜਿਹੜਾ ਮੇਰੇ ਕੋਲ ਆਇਆ, ਜਿਹਨੇ ਕਿਹਾ ਕਿ ਮੇਰੀ ਥਾਪਾ ਜੀ ਮਦਦ ਕਰੋ, ਮੇਰੇ ਨਾਲ ਇੱਥੇ ਪ੍ਰੋਬਲਮ ਹੈ, ਜੇ ਮੈਂ ਉਹਨਾਂ ਦੇ ਨਾਲ ਨਹੀਂ ਖੜਾ ਹੋਇਆ, ਉਹ ਹੱਥ ਖੜਾ ਕਰਕੇ ਦੱਸੇ ਕਿ ਹਾਂ ਮੇਰੇ ਨਾਲ ਨਹੀਂ ਖੜਾ ਹੋਇਆ। ਗੀਤਾ ਵਰਮਾ ਜੀ ਏ, ਇਹਨਾਂ ਦੀ ਪੂਰੀ ਗੱਲਬਾਤ ਸੁਣੀ, ਇਹਨਾਂ ਨੂੰ ਮੈਂ ਯਕੀਨ ਦਿਵਾਇਆ, ਅੱਜ ਬੈਠੇ ਨੇ ਸਾਹਮਣੇ, ਗੱਲ ਕਰ ਲਓ, ਕਿ ਮੈਂ ਕਿਹਾ ਜੀ ਤੁਹਾਡਾ ਮਸਲਾ ਹੱਲ ਹੋਊਗਾ ਔਰ ਉਹ ਬੰਦਾ ਮਾਫੀ ਵੀ ਮੰਗੇਗਾ, ਔਰ ਪ੍ਰੈਸ ਕਲੱਬ ਜੇ ਚਾਹੇਗਾ, ਜੇ ਸਾਰੇ ਸਾਥੀ ਮੰਨਣਗੇ ਤੇ ਉਹਨਾਂ ਨੂੰ ਪ੍ਰੈਸ ਕਲੱਬ ਤੋਂ ਬਾਹਰ ਵੀ ਕੱਢਿਆ ਜਾਏਗਾ। ਅਸੀਂ ਕਦੀ ਵੀ ਇਸ ਤਰ੍ਹਾਂ ਦੇ ਬੰਦੇ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਹੈ ਨਾ, ਇਹਨਾਂ ਨੂੰ ਕੁਝ ਦਿਖਾਉਣ ਦੀ ਲੋੜ ਆ। ਜਿਸ ਅਦਾਰੇ 'ਚ ਮੈਂ ਕੰਮ ਕਰਦਾ, ਮੈਨੂੰ ਇਸ ਗੱਲ ਦਾ ਮਾਣ ਆ ਕਿ ਅਸੀਂ ਉਹਨਾਂ ਨੂੰ ਕਾਰਨ ਪੁੱਛਦੇ ਆ ਵੀ ਮੇਰੀ ਖਬਰ ਕਿਉਂ ਨਹੀਂ ਲੱਗੀ। ਅਸੀਂ ਜਵਾਬ ਮੰਗਦੇ ਆ, ਅਸੀਂ ਲਿਖਤੀ ਤੱਕ ਵੀ ਮੰਗ ਸਕਦੇ ਆ। ਮਤਲਬ ਇੱਥੇ ਤੱਕ ਅਸੀਂ ਜੁਰਤ ਰੱਖਦੇ ਆ, ਜੋ ਅਸੀਂ ਲਿਖੀਏ ਸਾਡੀ ਗੱਲ ਨੂੰ ਕੱਟ ਦੇਣ ਤਾਂ ਅਸੀਂ ਪੁੱਛਦੇ ਆ ਕਿਉਂ ਕੱਟਿਆ। ਉਹ ਜੇ ਕੱਟਣ ਵਾਲੀ ਗੱਲ ਹੋਵੇ, ਅਸੀਂ ਉਸ ਗੱਲ ਨੂੰ ਮੰਨਦੇ ਹਾਂ ਵਾਕਿਆ ਠੀਕ ਆ।
ਮੈਂ ਕਹਿਣਾ ਚਾਹੁੰਦਾ ਵੀ ਇਸ ਪੱਤਰਕਾਰੀ ਦਾ ਗ੍ਰਾਫ ਦਿਨ ਪਰ ਦਿਨ ਘਟਦਾ ਜਾ ਰਿਹਾ, ਡਿੱਗਦਾ ਜਾ ਰਿਹਾ। ਇਹਦੇ ਤੇ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਆ। ਇਹਦੇ ਲਈ ਅਲੱਗ-ਅਲੱਗ ਕਮੇਟੀਆਂ ਬਣਾਓ। ਮੈਂ ਨਹੀਂ ਕਿਸੇ ਵੀ ਕਮੇਟੀ ਚ ਆਉਣਾ ਚਾਹੁੰਦਾ, ਜਿਹੜੇ ਸੂਝਵਾਨ ਆਪਣੇ ਪੱਤਰਕਾਰ ਆ ਉਹਨਾਂ ਨੂੰ ਵਿੱਚ ਪਾਓ। ਮਤਲਬ ਕੀ ਆ ਜੇ ਮਹੀਨੇ ਬਾਅਦ, ਦੋ ਮਹੀਨੇ ਬਾਅਦ ਚਾਹ ਦਾ ਕੱਪ ਪੀ ਲੈਣਗੇ, ਵੈਸੇ ਵੀ ਸਾਰਾ ਦਿਨ ਲੰਗਰ ਚੱਲਦਾ ਹੀ ਰਹਿੰਦਾ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇਹਨਾਂ ਗੱਲਾਂ ਤੇ ਵਿਚਾਰ ਕਰੋ। ਦੂਜੀ ਗੱਲ, ਹੁਣ ਆ ਗਈ ਪ੍ਰੈਸ ਕਲੱਬ ਦੀ ਗੱਲ। ਪੰਜਾਬ ਪ੍ਰੈਸ ਕਲੱਬ ਜਲੰਧਰ ਦਾ ਪੱਤਰਕਾਰ ਚੰਡੀਗੜ੍ਹ ਵਿੱਚ ਕਿਤੇ ਭੁੱਲ ਕੇ ਚੱਲ ਜਾਵੇ ਤਾਂ ਉਹਨੂੰ ਇਦਾਂ ਦੇਖਦੇ ਵੀ ਜਿੱਦਾਂ ਉਹਨਾਂ ਦਾ ਦੁਸ਼ਮਣ ਹੁੰਦਾ। ਉੱਥੇ ਜਿਹੜਾ ਪ੍ਰਧਾਨ ਆ ਉਹ ਵੀ ਸਾਡੇ ਜਲੰਧਰ ਦਾ ਹੀ ਆ, ਕੋਈ ਬਾਹਰਲਾ ਬੰਦਾ ਨਹੀਂ ਹੈਗਾ। ਸੌਰਵ ਦੁੱਗਲ ਉਹਦਾ ਨਾਂ ਆ। ਮੈਂ ਉਹਨਾਂ ਇੱਕ ਦਿਨ ਬੈਠ ਕੇ ਗੱਲ ਕੀਤੀ, ਮੈਂ ਕਿਹਾ ਗੱਲ ਕੀ ਆ ਵੀ ਇੱਥੇ ਦੇ ਸਾਡੇ ਉਹ ਮਤਲਬ ਇਹਨਾਂ ਨੂੰ ਪਤਾ ਹੈ, ਇਹਨਾਂ ਦੇ ਨੋਟਿਸ 'ਚ ਗੱਲ ਆ ਵੀ ਇੱਥੇ ਦੇ ਕਾਰਪੋਰੇਟ ਮੈਂਬਰ ਉੱਥੇ ਗਏ, ਉਹਨਾਂ ਨੂੰ ਬੇਇੱਜ਼ਤ ਕਰਕੇ ਤੋਰਿਆ ਉਹਨਾਂ ਨੇ। ਮਤਲਬ ਇੰਨਾ ਸਾਡੀ Punjab press club press club ਦਾ ਗ੍ਰਾਫ ਕਿਉਂ ਡਿੱਗ ਰਿਹਾ? ਜਿਹੜੇ ਤੁਸੀਂ ਕਾਰਪੋਰੇਟ ਮੈਂਬਰ ਬਣਾਏ ਆ, ਉਦਾਂ ਮੇਰੀ ਗੱਲ ਤਾਂ ਨਹੀਂ ਮੰਨੀ ਜਾਣੀ, ਪਰ ਵਿਚਾਰ ਕਰ ਲਿਓ ਕਿ ਹਰ ਕਿਸੇ ਨੂੰ ਸਟਿੱਕਰ ਦੇ ਕੇ ਸ਼ਹਿਰ ਦੇ ਵਿੱਚ ਤੋਰ ਦੇਣਾ, ਉਹਨੂੰ ਪੱਤਰਕਾਰ ਬਣਾ ਦੇਣਾ ਕੋਈ ਵਧੀਆ ਗੱਲ ਨਹੀਂ। ਜਿਹੜੀ ਪੰਜ ਸੌ ਤੋਂ ਸੱਤ ਸੌ ਦੀ ਫੀਸ ਗੱਲ ਕਰਦੇ ਆ ਨਾ, ਸੱਤ ਸੌ ਨਾ ਕਰੋ, ਪੰਜ ਹਜ਼ਾਰ ਕਰ ਦਿਓ ਇੱਕ ਬੰਦੇ ਦੀ, ਸਭ ਤੋਂ ਪਹਿਲਾਂ ਮੈਂ ਦੇਣ ਨੂੰ ਤਿਆਰ ਹਾਂ। ਮਤਲਬ ਗ੍ਰਾਫ ਜਿਹੜਾ ਡਿੱਗ ਰਿਹਾ ਇਹਨੂੰ ਬਚਾਓ। ਜੇ ਸਾਡਾ ਪੰਜ ਛੇ ਸੌ ਮੈਂਬਰ ਰੈਗੂਲਰ ਹੋਊਗਾ, ਜਿਹੜੇ ਦੂਜੇ ਮੈਂਬਰ ਆ ਉਹਨਾਂ ਦੇ ਉੱਤੇ ਵੀ ਗੌਰ ਕਰੋ। ਮਤਲਬ ਜਿਹੜੀ ਸਾਡੀ ਜ਼ਮੀਰ ਆ ਨਾ, ਇਹ ਜਾਗਦੀ ਰਹਿਣੀ ਚਾਹੀਦੀ ਆ। ਮੈਂ ਇੱਕ ਉਸ ਸ਼ਖਸ ਦੀ ਗੱਲ ਨੂੰ ਕਈ ਵਾਰੀ ਚੇਤੇ ਕਰਦਾ ਹੁੰਦਾ, ਉਹ ਕਹਿੰਦਾ ਬੰਦੇ ਦੇ ਮਰ ਜਾਣੇ ਨੂੰ ਮੈਂ ਮੌਤ ਨਹੀਂ ਕਹਿੰਦਾ, ਕਹਿੰਦਾ ਉਹਦੀ ਜ਼ਮੀਰ ਦੀ ਮਰ ਜਾਣ, ਜਿਹੜੇ ਦੀ ਜ਼ਮੀਰ ਮਰ ਜਾਣੀ ਮੈਂ ਉਹਨੂੰ ਮੌਤ ਕਹਿੰਦਾ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀਆਂ ਇਹ ਗੱਲਾਂ ਆ ਨਾ, ਤੇ ਥੋੜਾ ਵਿਚਾਰ ਕਰੋ, ਧਿਆਨ ਕਰੋ ਵੀ ਮਤਲਬ ਜਿਹੜੀਆਂ ਸਾਡੀਆਂ ਗੱਲਾਂ ਨਾ, ਇਹ ਸਾਡੇ ਗ੍ਰਾਫ ਨੂੰ ਸੁੱਟ ਰਹੀਆਂ। ਅਗਲੀ ਗੱਲ ਵੀ ਜਦੋਂ ਮੈਨੂੰ ਆਪਣੀ ਗੱਲ ਯਾਦ ਆ ਵੀ ਮੈਂ ਉਣਾਨਵੇਂ ਤੋਂ ਲੈ ਕੇ ਇਕਾਨਵੇਂ ਤੱਕ ਦੋ ਸਾਲ ਇੱਥੇ ਐਲ ਆਰ ਖੰਨਾ ਹੁੰਦੇ ਸੀ, ਮੈਂ ਉਹਨਾਂ ਕੋਲ ਪੱਤਰਕਾਰੀ ਕੀਤੀ। ਮੈਨੂੰ ਦੋ ਸਾਲ ਉਹਨੇ ਪੱਤਰਕਾਰੀ ਨਹੀਂ ਮੰਨਿਆ ਵੀ ਤੂੰ ਪੱਤਰਕਾਰੀ ਕਰਕੇ ਆਇਆ। ਮੈਨੂੰ ਇਕਾਨਵੇਂ ਦੇ ਵਿੱਚ ਉਹਨਾਂ ਨੇ ਆਇਡੈਂਟੀ ਕਾਰਡ ਬਣਾ ਕੇ ਦਿੱਤਾ। ਚੌਂਤੀ ਇੱਥੇ ਗੱਲ ਹੁੰਦੀ ਸੀ ਵੀ ਸਾਰੇ ਵਿਕਾਊ ਆ, ਆ ਸਾਰਾ ਹਾਊਸ ਬੈਠਾ। ਚੌਂਤੀ ਸਾਲ ਦੇ ਵਿੱਚ ਕੋਈ ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਵੀ ਮੈਂ ਕਿਸੇ ਤੋਂ ਦਾਗੀ ਹੋਵਾਂ ਜਾਂ ਕਿਸੇ ਤੋਂ ਇੱਕ ਰੁਪਈਆ ਵੀ ਲਿਆ ਹੋਵੇ। ਮੇਰੇ ਕਹਿਣ ਦਾ ਮਤਲਬ ਵੀ ਇਹ ਜਿਹੜੀਆਂ ਗੱਲਾਂ ਆ ਨਾ, ਇਹ ਪੱਤਰਕਾਰੀ ਦੇ ਗ੍ਰਾਫ ਨੂੰ ਉੱਚਾ ਚੱਕਣ ਦੀਆਂ, ਇਹਨਾਂ ਤੇ ਧਿਆਨ ਕਰੋ। ਮਾਣਕ ਸਾਹਿਬ ਸਾਡੇ ਬਹੁਤ ਵਧੀਆ ਬੰਦੇ ਨੇ, ਮੈਂ ਸਾਰਿਆਂ ਦਾ ਸਤਿਕਾਰ ਕਰਦਾ।
ਮਾਣਕ ਸਾਹਿਬ, ਤੁਹਾਨੂੰ ਤੇ ਤੁਹਾਡੀ ਟੀਮ ਨੂੰ, ਤੁਸੀਂ ਤਿੰਨ ਸਾਲ ਬੜਾ ਵਧੀਆ ਕਹਿੰਦੇ ਕਿ ਜਿਹੜਾ ਜਿਹੜਾ ਕੰਮ ਵੀ ਕੀਤੇ ਨੇ, ਗੁਣਾਏ ਨੇ, ਉਹ ਅਸੀਂ ਦੇਖਿਆ ਵੀ ਹੈ ਤੇ ਕੰਮ ਹੋਏ ਵੀ ਨੇ। ਪਰ ਮੈਂ ਚਿੰਤਤ ਹਾਂ ਦੋ ਚੀਜ਼ਾਂ ਨੂੰ ਖਾਸ ਕਰਕੇ ਲੈ ਕੇ, ਤੇ ਉਹ ਦੋ ਚੀਜ਼ਾਂ ਤੁਹਾਡੇ ਧਿਆਨ ਵਿੱਚ ਪਹਿਲਾਂ ਵੀ ਬੜੀ ਵਾਰੀ ਦਿੱਤੀਆਂ, ਤਿੰਨਾਂ ਸਾਲਾਂ ਦੇ ਵਿੱਚ ਬੜੀ ਵਾਰੀ ਰਿਪੀਟ ਕੀਤੀਆਂ, ਪਰ ਉਹ ਚੀਜ਼ਾਂ ਕੀ ਨੇ? ਇੱਕ ਤਾਂ ਡਿਸਿਪਲਨ ਤੇ ਦੂਜਾ ਸੁਰੱਖਿਆ।
ਪੱਤ ਜੇਕਰ ਅਸੀਂ ਪ੍ਰੈਸ ਕਲੱਬ ਦੇ ਵਿੱਚ ਗੱਲ ਕਰੀਏ ਸੁਰੱਖਿਆ ਨੂੰ ਲੈ ਕੇ, ਥਾਪਾ ਜੀ ਬੈਠੇ ਨੇ, ਗਾਬਾ ਜੀ ਬੈਠੇ ਨੇ, ਇਹੋ ਜਿਹੇ ਹਾਲਾਤ ਪੈਦਾ ਹੋ ਗਏ ਕਿ ਲੋਕ ਨਿਹੰਗ ਆਉਂਦੇ ਨੇ ਦਰਵਾਜ਼ਿਆਂ ਦੇ ਵਿੱਚ, ਅਗਲੇ ਸਾਨੂੰ ਦਰਵਾਜ਼ੇ ਲਾ ਕੇ ਆਪਣਾ ਆਪ ਬਚਾਅ ਕਰਨਾ ਪੈ ਗਿਆ। ਉੱਥੇ ਉਸ ਦਿਨ ਸਾਰੇ ਦਰਵਾਜ਼ੇ ਜਿਹੜੇ ਉਹ ਬੰਦ ਕਰਨੇ ਪੈ ਗਏ, ਜਿਹੜਾ ਕਿ ਪ੍ਰੈਸ ਕਲੱਬ ਦਾ। ਪੁਲਿਸ ਨੂੰ ਫੋਨ ਕੀਤਾ ਗਿਆ, ਬਾਰ-ਬਾਰ ਫੋਨ ਕਰਨ ਦੇ ਬਾਵਜੂਦ ਵੀ, ਇੱਥੋਂ ਤੱਕ ਕਿ ਥਾਪਾ ਸਾਹਿਬ ਵੀ ਇੰਨੇ ਘਬਰਾ ਗਏ ਸੀ, ਇਹੋ ਜਿਹੇ ਹਾਲਾਤ ਬਣੇ। ਪ੍ਰੈਸ ਕਲੱਬ ਦੇ ਅੰਦਰ ਦੀ ਗੱਲ ਦੱਸ ਰਿਹਾ ਮੈਂ, ਇਹ ਸੁਰੱਖਿਆ ਪ੍ਰੈਸ ਕਲੱਬ ਦੀ। ਥਾਪਾ ਸਾਹਿਬ ਇੰਨੇ ਘਬਰਾ ਗਏ ਸੀ, ਇਹਨਾਂ ਤੋਂ ਕਮਿਸ਼ਨਰ ਸਾਹਿਬ ਦਾ ਨੰਬਰ ਨਹੀਂ ਸੀ ਮਿਲ ਰਿਹਾ, ਲੱਭ ਨਹੀਂ ਸੀ ਰਿਹਾ ਆਪਣੇ ਫੋਨ ਦੇ ਵਿੱਚੋਂ। ਉਸ ਵੇਲੇ ਸਫਰੀ ਸਾਹਿਬ ਨੇ ਆਪਣਾ ਫੋਨ ਕੀਤਾ, ਜੁਆਇੰਟ ਡਾਇਰੈਕਟਰ ਜਿਹੜੇ ਸੀਪੀ, ਉਹਨਾਂ ਨਾਲ ਗੱਲਬਾਤ ਕੀਤੀ ਕੀ ਕਹਿੰਦੇ ਸਾਡੇ ਏਦਾਂ ਏਦਾਂ ਕਰਕੇ ਹਮਲਾ ਹੋ ਗਿਆ ਜੀ, ਪ੍ਰੈਸ ਕਲੱਬ ਦੇ ਉੱਤੇ ਧਾਵਾ ਬੋਲ ਦਿੱਤਾ ਨਿਹੰਗ ਬਹੁਤ ਹੀ ਸਾਰੇ, ਜਾਣੀ ਕਿ ਆ ਕੇ ਇਕੱਠੇ ਹੋ ਕੇ ਉਹਨਾਂ ਨੇ ਉਹਦੇ ਉੱਤੇ ਕਬਜ਼ਾ ਕਰ ਲਿਆ, ਸਾਨੂੰ ਜਿੰਦੇ ਲਾ ਕੇ ਅੰਦਰ ਵੜਨਾ ਪੈ ਗਿਆ। ਇੰਨੋਂ ਤੱਕ ਹਾਲਾਤ ਬਣ ਗਏ ਪ੍ਰੈਸ ਕਲੱਬ ਦੇ। ਫਿਰ ਜਾ ਕੇ ਕਿਤੇ ਐਸਐਚਓ ਆਇਆ, ਠੀਕ ਹੈ ਜੀ, ਤੁਹਾਡੇ ਕੋਲ ਪੈਸੇ ਹੈ ਨਹੀਂ, ਤੁਸੀਂ ਸਿਕਿਉਰਿਟੀ ਗਾਰਡ ਨਹੀਂ ਰੱਖ ਸਕਦੇ। ਉਹ ਐਸਐਚਓ ਸਾਹਿਬ ਤੇ ਸੀਪੀ ਸਾਹਿਬ ਨੇ ਕਿਹਾ ਜੀ ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਅਸੀਂ ਆਪਣੀ ਫੋਰਸ ਇੱਥੇ ਲਗਾ ਦਿੰਦੇ ਪਰਮਾਨੈਂਟਲੀ। ਜੇਕਰ ਪ੍ਰੈਸ ਕਲੱਬ ਕਿਉਂ ਨਹੀਂ ਲਿਖ ਕੇ ਦੇ ਰਿਹਾ? ਜੇਕਰ ਸਾਨੂੰ ਸਰਕਾਰੀ ਸੁਰੱਖਿਆ ਮਿਲਦੀ ਆ ਜੇ ਪ੍ਰੈਸ ਕਲੱਬ ਨੂੰ, ਕੱਲ੍ਹ ਨੂੰ ਕੋਈ ਅਣਹੋਣੀ ਉਸ ਦਿਨ ਨਹੀਂ ਹੋਈ, ਜੇਕਰ ਕੋਈ ਅਣਹੋਣੀ ਹੋ ਜਾਏ, ਅਸੀਂ ਚਿੰਤਤ ਆ ਇਸ ਗੱਲ ਤੇ ਕਿ ਕੱਲ ਨੂੰ ਕੋਈ ਇਹੋ ਜਿਹਾ ਵਾਕਿਆ ਜਿਹੜਾ ਉਹ ਨਾ ਹੋਵੇ। ਡਿਸਪਲਿਨ ਜੀ, ਕਿਹੜਾ ਬੰਦਾ ਗੱਡੀ ਲਾ ਗਿਆ, ਕਿਹੜਾ ਬੰਦਾ ਨਹੀਂ ਲਾ ਗਿਆ, ਕੋਈ ਪਤਾ ਨਹੀਂ ਹੁੰਦਾ ਉੱਥੇ ਗੱਡੀ ਕਿਹਦੀ ਲੱਗ ਗਈ ਆ ਕਿਹਦੀ ਨਹੀਂ। ਥਾਪਾ ਸਾਹਿਬ ਬੈਠੇ ਦੇਖਦੇ ਹੁੰਦੇ ਆ, ਇਹਨਾਂ ਨੂੰ ਕਦੇ ਨੋਟਿਸ 'ਚ ਲਿਆਂਦਾ, ਮਾਨਕ ਸਾਹਿਬ ਜਿਵੇਂ ਨੋਟਿਸ 'ਚ ਲਿਆਂਦਾ, ਕੋਈ ਬੰਦਾ ਕੱਲ ਨੂੰ ਉਹਦੇ ਵਿੱਚ ਕੋਈ ਨਸ਼ਾ ਪੱਤਾ ਰੱਖ ਜਾਵੇ ਕੋਈ ਗੱਡੀ ਦੇ ਵਿੱਚ, ਕੱਲ ਨੂੰ ਪੂਰਾ ਪ੍ਰੈਸ ਕਲੱਬ ਵੀ ਬਦਨਾਮ ਹੋ ਸਕਦਾ। ਕੱਲ ਨੂੰ ਕੋਈ ਆਰਡੀਐਕਸ ਰੱਖ ਕੇ ਗੱਡੀ ਉੱਥੇ ਕੋਈ ਇਹੋ ਜਿਹਾ ਕੋਈ ਕੰਮ ਕਰ ਦੇਵੇ ਕਿ ਸਾਡੀ ਸਾਰਿਆਂ ਦੀ ਜਾਨ ਨੂੰ ਖਤਰਾ ਵੀ ਆ। ਕਮ ਸੇ ਕਮ ਅਸੀਂ ਸਿਕਿਉਰਿਟੀ, ਇੱਕ ਸਿਕਿਉਰਿਟੀ ਗਾਰਡ ਹੋਵੇ, ਉਹ ਆਏ ਗਏ ਨੂੰ, ਉਹਦੇ ਨਾਲ ਜਿਹੜੇ ਪੱਤਰਕਾਰਤਾ ਦੇ ਉੱਤੇ ਲਾਂਛਨ ਲੱਗ ਰਹੇ ਨਾ ਜੀ, ਉਹ ਬਲੈਕਮੇਲਰ ਕੀ ਉਹ ਜੀ, ਉਹਦੇ ਅੰਦਰ ਹੀ ਬਾਹਰ ਪਰੰਗਾਣੇ ਦੇ ਵਿਹੜੇ ਦੇ ਵਿੱਚ ਹੀ ਬੰਦਿਆਂ ਨੂੰ ਬੁਲਾ ਕੇ ਉੱਥੇ ਹੀ ਪ੍ਰੈਸ ਉੱਥੇ ਅਗਲੇ ਦੋ ਚਾਰ ਬੰਦੇ ਜਿਹੜੇ ਆ ਉਹ ਕਰ ਦਿੰਦੇ ਆ। ਤੀਜੀ ਗੱਲ ਹੋਰ ਵੀ ਬੜੀ ਵੱਡੀ ਆ ਜੀ, ਉੱਥੇ ਜਿਹੜੀ ਅਸੀਂ ਰੋਜ਼ ਦੇਖਦੇ ਆ ਤੇ ਹੁੰਦੀ ਆ ਜੀ, ਜਿਹੜੇ ਬੰਦੇ ਮੈਂਬਰ ਨਹੀਂ ਆ, ਤੁਸੀਂ ਜੀ ਸਾਨੂੰ ਪੰਜ ਸੌ ਕਹਿੰਦੇ, ਅਸੀਂ ਕਹਿੰਦੇ ਸੱਤ ਸੌ ਲੈ ਲਓ, ਸੱਤ ਸੌ ਦਾ ਵੀ ਹਜ਼ਾਰ ਲੈ ਲਓ, ਪਰ ਜਿਹੜੇ ਬੰਦੇ ਬਿਲਕੁਲ ਇੱਕ ਰੁਪਈਆ ਵੀ ਉਹਨਾਂ ਨੇ ਮੈਂਬਰਸ਼ਿਪ ਨਹੀਂ ਦਿੱਤੀ। ਉਹ ਉਹ ਬੰਦੇ ਉੱਥੇ ਦੀਆਂ ਸੇਵਾਵਾਂ, ਉਹਨਾਂ ਦੀਆਂ ਸੇਵਾਵਾਂ ਤੇ ਸਾਡੀਆਂ ਸੇਵਾਵਾਂ ਦੇ ਵਿੱਚ ਅਗਲੇ ਲੱਤ ਤੇ ਲੱਤ ਰੱਖ ਕੇ ਨਾਲੇ ਸਿਗਰਟ ਪੀਂਦੇ, ਨਾਲੇ ਅਗਲੇ ਮੰਦਾ ਬੋਲਦੇ, ਨਾਲੇ ਉੱਥੇ ਦੀ ਜੋ ਸਾਰੀਆਂ ਫੈਸਿਲਿਟੀਆਂ ਉਹਨਾਂ ਨੂੰ ਆ, ਉਹੀ ਫੈਸਿਲਿਟੀਆਂ ਸਾਨੂੰ ਆ ਜਿਹੜੇ ਰੈਗੂਲਰ ਮੈਂਬਰ ਆ। ਉਹਨਾਂ 'ਚ ਤੇ ਸਾਡੇ 'ਚ ਕੀ ਅੰਤਰ ਹੈ? ਥੋੜਾ ਜਿਹਾ ਇਹਦੇ ਉੱਤੇ ਵੀ ਚਾਨਣਾ ਪਾਇਆ ਜਾਵੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਮੈਨੂੰ ਨਹੀਂ ਪਤਾ ਕਿ ਮੈਂ ਕਿੱਦਾਂ ਦਾ ਬੋਲਿਆ ਤੇ ਕਿਵੇਂ ਬੋਲਿਆ।
एक एग्जाम्पल है हमारी महिला शक्ति गीता जी। गीता जी के साथ प्रेस क्लब में गाली गलौज हुआ, एक महिला को गाली निकाली गई। महिलाओं का मैं सम्मान सब लोग करते हैं, करना चाहिए, लेकिन बड़े दुख के साथ कहना पड़ रहा है कि सुरेंद्र सैनी एक हैं, उनकी क्या उपलब्धि है पत्रकारिता में हमें नहीं पता, आप लोगों को पता होगा। किस लिए मेंबर बनाया गया। गीता जी ने लिखित में शिकायत करी कि इन्होंने हमें गाली निकाली है, इसको जो मेंबरशिप से निकाला जाए। लेकिन मैं जानना चाहता हूं कि सुरेंद्र सैनी पे हमारी गवर्निंग काउंसिल ने क्या एक्शन लिया है। दूसरा जो बात हुई, शांति दूत जी ने कही कि working journalist, non working journalist, बहुत अच्छी बात है। वर्किंग journalist और नॉन वर्किंग journalist के बारे में सबको पता है, पत्रकारिता की परिभाषा क्या है सबको पता है, लेकिन पंजाब प्रेस क्लब ने उस पत्रकारिता की परिभाषा को कुछ अलग ही लिया है। क्यों? हम चौदह पन्ने की लिस्ट एक देख रहे हैं जो अपलोड है पंजाब प्रेस क्लब की वेबसाइट। चौदह पन्ने की लिस्ट में रेगुलर मेंबर हैं छह सौ तेरह, उसमें सात आठ पन्ने में तो एक ही दर्शन दर्शन क्या दूरदर्शन, एक ही ग्रुप के सारे। मैंने कई चीजें पता की अपने स्तर पे, तो उसमें वो working journalist, non working journalist से कहीं कोई मेल ही नहीं खा। हमने एक चिट्ठी लिखी है प्रसार भारती के चेयरमैन नवनीत सहगल को कि हमें बताया जाए कि ये दूरदर्शन में जो जो हमने इनकी भेजा भी है, कितने इनके मेंबर हैं, उनका क्या रोल है दूरदर्शन में और किस क्राइटेरिया से उनको मेंबर बनाया गया। देखो, बाबा साहब का संविधान यहां लिखा है, सब पढ़ रहे हैं, समानता होनी चाहिए। बाबा साहब का संविधान सबको सब जानते हैं। आप मेंबर बनाओ, अच्छी बात है। आप की भूमिका है, आप चौकस रहिए। आप पत्रकारों की पंजाब प्रेस क्लब पूरे देश में बहुत अच्छा, मैं जहां भी जाता, लखनऊ, दिल्ली, जहां भी गया हूं, रहा हूं, पंजाब प्रेस क्लब का कार्ड दिया हूं, बड़े सम्मानजनक तरीके से हमें उन्होंने अटेंड किया है, कमरे दिए हैं, भोजन कराया।
नाम है आपका पंजाब प्रेस क्लब का, और पंजाब को वैसे भी लोग बहुत मानते हैं। तो मेरा यही अनुरोध है कि पत्रकार के साथ खड़ना चाहिए, खड़े हो, आप नहीं खड़े हो रहे। ये मेरा मेरी अपनी जो है खुद की शिकायत है। चुनाव करा के तीन साल आप रहे रहो, मैं आपने अच्छा किया, हमने प्रेस क्लब किया, आपने सारे सब कुछ ठीक किया, लेकिन पत्रकारों के जहां के हित की बात आई, मैं पत्रकार हूं, पत्रकार के हित की बात करूंगा, सुविधाएं तो अपने आप आती जाती रहेंगी। जिस पत्रकार पे शिकायत हुई, विजिलेंस ले गई, पुलिस ने एफ आई आर कर लिया, आप गवर्निंग काउंसिल को चाहिए, जो मेरा सुझाव है, पत्रकार को बुलाते, अगर आपका मेंबर है उसे बुलाते, उसे सारी बात पूछते, एक टीम सेटअप करते कि इंक्वायरी करो, ये गलत है या सही है, गलत है उसको मेंबरशिप से बाहर करो, सही है तो उसके साथ खड़े हो। मेरा बस यही अनुरोध है। बहुत बहुत धन्यवाद।